ਫਗਵਾੜਾ ਸ਼ਹਿਰ 'ਚ ਨਹੀਂ ਰੁੱਕ ਰਹੀਆਂ ਚੋਰੀ ਦੀਆਂ ਵਾਰਦਾਤਾਂ। ਆਏ ਦਿਨ ਚੋਰ ਵੱਖ-ਵੱਖ ਥਾਵਾਂ ਤੇ ਦੇ ਰਹੇ ਹਨ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ। ਅਜਿਹਾ ਹੀ ਇੱਕ ਮਾਮਲਾ ਫਗਵਾੜਾ ਦੇ ਕੋਲਸਰ ਮਹੱਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਇੱਕ ਕਾਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰ ਹੋਂਡਾ ਸਿਟੀ ਕਾਰ ਲੈ ਕੇ ਹੋਏ ਰਫੂ ਚੱਕਰ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਦੇਖੋ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਆਪਣਾ?
ਮੇਰਾ ਨਾਮ ਜੀ ਰਵੀਨ ਬਿਰਦੀ ਆ।
ਹਾਂਜੀ, ਕਿੱਥੇ ਰਹਿੰਦੇ ਜੀ?
ਮੁਹੱਲਾ ਕੌਲਸਰ, ਖੋਥੜਾ ਰੋਡ, ਫਗਵਾੜਾ।
ਸਰ, ਕੀ ਮਾਮਲਾ ਕੀ ਹੈ? ਸਵੇਰੇ ਖੜੇ ਆ ਇੱਥੇ।
ਮਾਮਲਾ ਜੀ ਇਹ ਆ, ਰਾਤੀ ਮੈਂ ਆਇਆ ਜੀ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ ਤੇ ਆਇਆ ਮੈਂ ਆਪਣੇ ਮੁਹੱਲੇ ਸ਼ਹਿਰੋਂ, ਤੇ ਉਸ ਟਾਈਮ ਤੋਂ ਬਾਅਦ ਮੈਂ ਜਦੋਂ ਗੱਡੀ ਨੂੰ ਪੂਰਾ ਲੌਕ ਲੂਕ ਕੀਤਾ, ਸਾਰਾ ਸੈਂਟਰ ਲੌਕ ਕੀਤਾ, ਤੇ ਮੈਂ ਚੱਲ ਗਿਆ ਘਰੇ। ਤੇ ਘਰ ਜਾ ਕੇ ਮੈਂ ਬਾਰਾਂ ਕੁ ਵਜੇ ਫੇਰ ਚੈੱਕ ਕੀਤੀ, ਗੱਡੀ ਸੀਗੀ ਬਾਹਰ। ਉਸ ਤੋਂ ਬਾਅਦ ਮੈਂ ਸੌਂ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ। ਸਵੇਰੇ ਮੇਰੀ ਮਾਤਾ ਜੀ ਨੇ ਦੇਖੀ ਕਿ ਗੱਡੀ ਤੇਰੀ ਕਿੱਥੇ ਆ। ਮੈਂ ਕਿਹਾ ਮੈਂ ਸੁੱਤਾ, ਮੈਨੂੰ ਨਹੀਂ ਪਤਾ ਕਿੱਥੇ ਆ।
ਸਰ, ਗੱਡੀ ਕਿਹੜੀ ਸੀ?
ਗੱਡੀ ਸੀਗੀ ਹੋਂਡਾ ਸਿਟੀ ਪੰਜ ਮਾਡਲ ਆ ਜੀ, ਤੇ ਨੰਬਰ ਹੈਗਾ ਇਹਦਾ ਪੀ ਬੀ ਦਸ ਬੀ ਐਨ ਸੱਠ ਛਿਆਹਠ।
ਹਾਂਜੀ, ਮੋ ਕਿਹੜੇ ਰੰਗ ਦੀ ਹੈ ਗੱਡੀ?
ਇਹ ਹੈਗਾ ਜੀ ਸਿਲਵਰ ਗੋਲਡ ਕਲਰ ਹੈ ਇਹਦਾ।
ਸਰ, ਕੋਈ ਕੈਮਰਿਆਂ ਦੇ ਵਿੱਚ ਆਇਆ?
ਕੈਮਰੇ ਸਰ ਚੈੱਕ ਕਰਦੇ ਪਏ ਹਲੇ, ਜਾਂਚ ਚੱਲਦੀ ਪਈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਬਸ ਉਹਨਾਂ ਨੂੰ ਕੀਤਾ ਫੋਨ, ਉਹ ਵੀ ਆ ਰਹੇ ਆ।
ਹਾਂਜੀ।
ਪੁਲਿਸ ਪੁਲਿਸ ਵੀ ਆ ਰਹੀ ਹੈ, ਕੀਤਾ ਫੋਨ।
ਅਤੇ ਜਿੱਦਾਂ ਪ੍ਰਸ਼ਾਸਨ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਹਾਂ ਆਪਾਂ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਫਗਵਾੜੇ ਦੇ ਵਿੱਚ ਪਿਛਲੇ ਦਿਨੀ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਗੱਡੀਆਂ ਚੱਕ ਹੋਈਆਂ, ਉਹ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ। ਇੱਕ ਇਹਦੇ ਕੈਮਰੇ ਹਰ ਮੁਹੱਲੇ ਵਧੀਆ ਲਵਾਏ ਜਾਣ, ਅਤੇ ਮੈਨੂੰ ਇਨਸਾਫ ਚਾਹੀਦਾ, ਮੇਰੀ ਗੱਡੀ ਮੈਨੂੰ ਮਿਲਣੀ ਚਾਹੀਦੀ ਹੈ।